ਕਿੰਗਸਟਨ ਹਾਲ ਦੇ ਵਿੱਚ, ਇੰਗਲੈਂਡ ਦੇ ਵਿੱਚ ਜੋ ਇਹਨਾਂ ਸੰਮੇਲਨ ਰੱਖਿਆ ਅੰਗਰੇਜ਼ਾਂ ਨੇ ਕਿ ਅਸੀਂ ਦੁਨੀਆ ਦੇ ਸੱਤ ਵੱਖ-ਵੱਖ ਦੇਸ਼ਾਂ ਦੇ ਉੱਤੇ ਆਪਣੀ ਹਕੂਮਤ ਕਾਇਮ ਕੀਤੀ ਹੈ। ਕਹਿੰਦੇ ਮੁੱਖ ਮਹਿਮਾਨ ਸੀ ਮਾਈਕਲ odyr, ਤੇ ਇਹ ਲੈਫਟੀਨੈਂਟ ਗਵਰਨਰ ਮਾਈਕਲ odyr ਸੱਤ ਦੇਸ਼ਾਂ ਦਾ ਰੈਫਰੈਂਸ ਦਿੰਦਾ ਆਪਣੇ ਉਸ ਤਕਰੀਰ ਦੇ ਵਿੱਚ, ਭਾਸ਼ਣ ਦੇ ਵਿੱਚ। sardar udham singh ਉਡੀਕਦਾ ਕਿ ਕਦੋਂ ਮਾਈਕਲ odyr ਦੇ ਬੋਲਣ ਦੀ ਵਾਰੀ ਆਏ। ਸੱਤ ਦੇਸ਼ਾਂ ਦੇ ਇਹਨੇ ਰੈਫਰੈਂਸ ਦਿੱਤੇ ਕਿ ਆਹ ਵਾਲੇ ਦੇਸ਼ ਵਿੱਚ ਅਸੀਂ ਇੰਜ ਕੀਤਾ, ਇੰਜ ਕੀਤਾ। ਭਾਰਤ ਦੇ ਬਾਰੇ ਬੋਲਿਆ ਅਖੀਰ ਤੇ ਕਿ ਪੰਜਾਬ ਦੇ ਵਿੱਚ ਜਿਹੜੀ ਕੌਮ ਹੈ ਉਹ ਬਹੁਤ ਬਹਾਦਰ ਕੌਮ ਹੈ, ਪੂਰੀ ਦੁਨੀਆ ਵਿੱਚ ਅਸੀਂ ਵੱਖ-ਵੱਖ ਦੇਸ਼ਾਂ ਤੇ ਹਕੂਮਤ ਕੀਤੀ ਹੈ, ਪਰ ਉਹਨਾਂ ਦੇ ਉੱਤੇ ਰਾਜ ਕਰਨਾ ਬੜਾ ਔਖਾ ਸੀ। ਉਹਨਾਂ ਨੂੰ ਵੀ ਕਹਿੰਦਾ ਮੈਂ ਰਿੰਗਣ ਲਾ ਦਿੱਤਾ, ਭਾਵ ਕਿ ਉਹਨਾਂ ਦੀਆਂ ਵੀ ਨੱਕ ਨਾਲ ਲਕੀਰਾਂ ਕਢਾਈਆਂ। ਅੰਮ੍ਰਿਤਸਰ ਜਲਿਆਂ ਵਾਲੇ ਬਾਗ ਦੇ ਵਿੱਚ ਇਕੱਠੇ ਹੋਏ ਸਨ ਤੇ ਮੈਂ ਗੋਲੀਆਂ ਮਾਰ-ਮਾਰ ਕੇ ਸਭ ਖਤਮ ਕਰਵਾ ਦਿੱਤੇ ਜਨਰਲ ਕਰਨਲ ਹੈਰੀ ਡਾਇਰ ਦੇ ਰਾਹੀਂ। ਹੁਣ ਇਹ ਆਪ ਮਾਈਕਲ odyr ਕਹਿ ਰਿਹਾ ਹੈ, ਹੈਰੀ ਡਾਇਰ ਜਿਹੜਾ ਕਿ ਕਰਨਲ ਸੀ ਜਿਹਨੇ ਗੋਲੀਆਂ ਚਲਾਈਆਂ ਸਨ, ਉਹਦੇ ਕਾਰਨਾਮਿਆਂ ਦੇ ਬਾਰੇ ਕਿ ਮੇਰੇ ਸ਼ਾਸਨ ਦੇ ਵਿੱਚ ਇਹ ਸਾਰਾ ਕੁਝ ਹੋਇਆ, ਮੈਂ ਕਰਵਾਇਆ, ਮੇਰੀ ਹਕੂਮਤ ਸੀ, ਤੇ ਅਸੀਂ ਇਦਾਂ ਹੋਰ ਵੀ ਕਹਿੰਦਾ ਫਿਰ ਰਾਜ ਕਰਾਂਗੇ, ਅੱਗੇ ਆਪਣੀ ਤਾਕਤ ਵਧਾਵਾਂਗੇ। ਤੇ ਉੱਥੇ ਹੀ ਫਿਰ sardar udham singh ਨੇ ਜੋ ਕਿ ਕਿਤਾਬ ਦੇ ਵਿੱਚ ਪਿਸਟਲ ਰੱਖ ਕੇ ਗਿਆ ਸੀ, ਉਹ ਕਿਤਾਬ ਦੀ ਅੰਦਰੋਂ ਕਟਿੰਗ ਕਰਕੇ ਉਸੇ ਤਰ੍ਹਾਂ ਕੱਟ ਕੇ ਵਿੱਚ ਪਿਸਟਲ ਰੱਖ ਕੇ ਉਹ ਅੰਦਰ ਦਾਖਲ ਹੋਇਆ ਸੀ ਤੇ ਉਸ ਕਿੰਗਸਟਨ ਹਾਲ ਦੇ ਵਿੱਚ ਮਾਈਕਲ odyr ਨੂੰ ਸਿੱਧੀਆਂ ਗੋਲੀਆਂ ਮਾਰੀਆਂ।